ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਦੀਆਂ ਤਿਆਰੀਆਂ ਲਗਾਤਾਰ ਚੱਲ ਰਹੀਆਂ ਨੇ ਤੇ SGPC ਵੀ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ ਇਸ ਪ੍ਰਕਾਸ਼ ਪੁਰਬ ਨੂੰ ਯਾਦਗਾਰ ਬਣਾਉਣ ਵਾਸਤੇ, ਜਿਸ ਦੇ ਚੱਲਦਿਆਂ ਹਾਲ ਹੀ ਦੇ ਵਿੱਚ ਸੁਲਤਾਨਪੁਰ ਲੋਧੀ ਵਿਖੇ ਇੱਕ ਉੱਚ ਪੱਧਰੀ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ SGPC ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਦੇ ਨਾਲ ਕਈ ਮੈਂਬਰ ਸਹਿਬਾਨ, ਧਾਰਮਿਕ ਆਗੂ, ਧਾਰਮਿਕ ਜਥੇਬੰਦੀਆਂ ਅਤੇ 550 ਸਾਲਾ ਪ੍ਰਕਾਸ਼ ਪੁਰਬ ਦੀਆਂ ਤਿਆਰੀਆਂ ਦੇ ਵਿੱਚ ਜੁਟਿਆ ਹੋਇਆ ਸੰਤ ਸਮਾਜ ਅਤੇ ਸ਼ਰਧਾਲੂਆਂ ਦੇ ਸੁਝਾਅ ਵੀ ਲਏ ਗਏ। ਅਤੇ ਨਾਲ ਹੀ ਗੋਬਿੰਦ ਸਿੰਘ ਲੌਂਗੋਵਾਲ ਨੇ ਜਰਮਨ ਦੇ ਵਿੱਚ ਗੁਰੂ ਘਰ ਦੇ ਬਾਹਰ ਗੋ ਬੈਕ ਸਿੱਖ ਲਿਖੇ ਜਾਣ ਦੇ ਉੱਤੇ ਨਿੰਦਾ ਪ੍ਰਗਟ ਕੀਤੀ ਅਤੇ ਇਸ ਨੂੰ ਮੰਦਭਾਗਾ ਦੱਸਿਆ।
ਬਹੁਤ ਮੰਦਭਾਗੀ ਗੱਲ ਹੈ। ਦੇਖੋ, ਸਿੱਖ ਕੌਮ ਜਿਹੜੀ ਕੁਰਬਾਨੀ ਵਾਲੀ ਕੌਮ ਹੈ, ਇਹ ਸਰਬੱਤ ਦੇ ਭਲੇ ਮੰਨਣ ਵਾਲੀ ਕੌਮ ਹੈ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਨੇ ਸਾਰਿਆਂ ਦਾ ਹੀ ਭਲਾ ਮੰਗਦੀ ਹੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਿੱਖ ਜਿੱਥੇ ਵੀ ਜਾਂਦਾ ਹੈ, ਉਹ ਆਪਣੇ ਮਿਹਨਤ ਦੇ ਨਾਲ ਆਪਣਾ ਪਛਾਣ ਬਣਾਉਂਦਾ ਹੈ। ਜਿਸ ਦੇਸ਼ ਦੇ ਵਿੱਚ ਵੀ ਗਿਆ, ਉਸ ਦੇਸ਼ ਦੀ ਤਰੱਕੀ ਦੇ ਵਿੱਚ ਸਿੱਖਾਂ ਨੇ ਹਮੇਸ਼ਾ ਹਿੱਸਾ ਪਾਇਆ। ਇਹ ਬਹੁਤ ਹੀ ਮੰਦਭਾਗੀ ਗੱਲ ਹੈ ਜੋ ਉਹਨਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਕੋਈ ਸ਼ਰਾਰਤੀ ਲੋਕ ਹੁੰਦੇ ਨੇ ਜਾਂ ਜਿਹੜਾ ਕੋਈ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ, ਐਸੇ ਲੋਕ ਹੁੰਦੇ ਨੇ। ਸੋ ਉਹਨਾਂ 'ਤੇ ਸਰਕਾਰਾਂ ਨੂੰ ਵੀ ਚਾਹੀਦਾ ਕਿ ਉਹਨਾਂ ਦੇ ਕਰੜੀ ਕਰੜੀ ਤੋਂ ਕਰੜੀ ਨਜ਼ਰ ਵੀ ਰੱਖੇ, ਉਹਨਾਂ ਇਹੋ ਜਿਹੇ ਬੰਦਿਆਂ ਨੂੰ ਸਖਤ ਸਜ਼ਾਵਾਂ ਵੀ ਦਿੱਤੀਆਂ ਜਾਣ ਤਾਂ ਕਿ ਇਹੋ ਜਿਹੀ ਗੱਲ ਕੋਈ ਜੇ ਸਿੱਖਾਂ ਦੀ ਦੇ ਨਾ ਕਰ ਸਕੇ, ਕਿਉਂਕਿ ਇਹਦੇ ਨਾਲ ਸਿੱਖ ਕੌਮ ਦੀ ਭਾਵਨਾ ਨੂੰ ਬਹੁਤ ਵੱਡੀ ਠੇਸ ਪਹੁੰਚਦੀ ਹੈ ਜਦੋਂ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈਗੀ। ਜਦੋਂ ਵੀ ਸਾਡੇ ਸਾਹਮਣੇ ਕੋਈ ਵੀ ਮੁੱਦਾ ਆਉਂਦਾ, ਕਿਸੇ ਵੀ ਦੇਸ਼ ਦਾ ਆਉਂਦਾ, ਕਿ ਸੂਬੇ ਦੇ ਵਿੱਚ ਆਉਂਦਾ, ਕਿ ਸਿੱਖ ਧਰਮ ਨਾਲ ਸੰਬੰਧ ਹੈ, ਸਾਡੀ ਕੌਮ ਦੇ ਨਾਲ ਸੰਬੰਧਿਤ ਹੈ, ਹਮੇਸ਼ਾ ਅਸੀਂ ਇਸ ਬਹੁਤ ਹੀ ਸੁਚੇਤ ਰਹਿਣਾ ਇਹਨਾਂ ਮੁੱਦਿਆਂ ਬਾਰੇ। ਹਮੇਸ਼ਾ ਹੀ ਅਸੀਂ ਜਿਹੜਾ ਸਰਕਾਰਾਂ, ਭਾਵੇਂ ਭਾਰਤ ਸਰਕਾਰ ਹੈ, ਭਾਵੇਂ ਪੰਜਾਬ ਸਰਕਾਰ ਹੈ, ਭਾਵੇਂ ਵਿਦੇਸ਼ੀ ਸਰਕਾਰਾਂ ਨੇ, ਉਹਨਾਂ ਤੱਕ ਹਮੇਸ਼ਾ ਸਾਡੀ ਪਹੁੰਚ ਜਿਹੜੀ ਹੈ ਉਹ ਚੱਲਦੀ ਰਹਿਣੀ ਚਾਹੀਦੀ ਹੈ, ਕਿਉਂਕਿ ਸਾਡੀ ਸਿੱਖਾਂ ਦੀ ਇੱਕ ਨੁਮਾਇੰਦਾ ਜਮਾਤ ਹੈ। ਹਰ ਸਿੱਖਾਂ ਦੀ ਜਿਹੜੀ ਭਾਵਨਾ ਇਹਦੇ ਨਾਲ ਜੁੜੀ ਹੋਈ ਹੈ। ਅਸੀਂ ਹਰ ਸਿੱਖ ਦੀ ਜਿਹੜੀ ਹੈ ਭਾਵਨਾ ਦੇ ਨਾਲ ਉਹਦੀ ਰਾਖੀ ਦੇ ਕਰਨ ਵਾਸਤੇ ਸਾਡੀ ਜਿਹੜੀ ਹੈ ਡਿਊਟੀ ਬਣਦੀ ਹੈ। ਇਹਨਾਂ ਕੰਮਾਂ 'ਚ ਅਸੀਂ ਕਦੇ ਵੀ ਕੁਤਾਹੀ ਨਹੀਂ ਕਰਦੇ।
ਤੇ ਜੇਕਰ ਗੱਲ ਕੀਤੀ ਜਾਵੇ ਸੰਗਰੂਰ ਤੋਂ ਚੋਣ ਲੜਨ ਦੀ, ਤਾਂ ਗੋਬਿੰਦ ਸਿੰਘ ਲੌਂਗੋਵਾਲ ਨੇ ਸਾਫ਼ ਤੌਰ ਤੇ ਇਸ ਨੂੰ ਅਫਵਾਹ ਦੱਸਿਆ ਅਤੇ ਕਿਸੇ ਤਰ੍ਹਾਂ ਦੀ ਚੋਣ ਉਹ ਨਹੀਂ ਲੜ ਰਹੇ ਇਹ ਦੱਸਿਆ।
ਨਹੀਂ, ਮੈਂ ਇਲੈਕਸ਼ਨ ਨਹੀਂ ਲੜਨੀ ਹੈਗੀ, ਮੈਂ ਤਾਂ ਪਹਿਲਾਂ ਹੀ ਜਵਾਬ ਦਿੱਤਾ ਹੈ।
ਜੇ ਸੁਖਬੀਰ ਬਾਦਲ ਸਾਹਿਬ ਕਹਿਣ ਫਿਰ?
ਮੇਰੇ ਤਾਂ ਗੁਰੂ ਮਹਾਰਾਜ ਨੇ ਸੇਵਾ ਬਖਸ਼ੀ ਹੈ, ਆਪਦਾ ਸਿਰ 'ਤੇ ਹੱਥ ਰੱਖਣਗੇ, ਸੇਵਾ ਹੀ ਲੈਂਦੇ ਰਹਿਣ ਮੇਰੇ ਤੋਂ।
ਤੇ ਜੇਕਰ ਗੱਲ ਕੀਤੀ ਜਾਵੇ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚੋਂ ਹਾਲ ਹੀ ਦੇ ਵਿੱਚ ਵਾਇਰਲ ਹੋਈ ਵੀਡੀਓ ਦੀ, ਜਿਸ ਦੇ ਵਿੱਚ ਤਿੰਨ ਕੁੜੀਆਂ ਨੱਚਦੀਆਂ ਟੱਪਦੀਆਂ ਹੋਈਆਂ ਜਾ ਰਹੀਆਂ ਨੇ ਤੇ ਨੀਚੇ ਇੱਕ Song ਲਗਾ ਕੇ ਉਸ ਨੂੰ ਵਾਇਰਲ ਕੀਤਾ ਗਿਆ ਹੈ, ਉਸ ਦੇ ਉੱਤੇ ਗੋਬਿੰਦ ਸਿੰਘ ਲੌਂਗੋਵਾਲ ਕੀ ਬੋਲੇ, ਸੁਣੋ।
ਉਹ ਕੋਈ ਪੁਰਾਣੀ ਦੇਖੋ,
ਨਾ ਜੀ, ਨਵੀਂ ਆ ਗਈ ਹੈ ਜੀ, ਅੱਜ ਦੀ ਆ ਗਈ ਹੈ ਜੀ।
ਬਿਲਕੁਲ, ਅਸੀਂ ਉੱਥੇ ਕਿਸੇ ਨੂੰ ਸਾਰਿਆਂ ਨੂੰ ਬੰਦ ਕੀਤਾ, ਕੋਈ ਉੱਥੇ ਗਾਣਾ ਨਹੀਂ ਚੱਲ ਸਕਦਾ, ਉੱਥੇ ਸਿਰਫ ਕੀਰਤਨ ਹੀ ਹਰ ਟਾਈਮ।
ਗੱਲ ਹੋਈ ਹੈ।
ਉਹਦੇ ਉੱਪਰ ਕੀ ਹੋਏਗਾ ਜਿਹੜੀ
ਕੋਈ ਕੋਈ ਸ਼ਰਾਰਤੀ ਬੱਚੇ ਜੇ ਲੋਕ ਇਹੋ ਜਿਹੇ ਕੰਮ ਕਰਨਗੇ, ਉਹਨਾਂ ਤੇ ਪੂਰੀ ਅਸੀਂ ਜਿਹੜੀ ਹੈ ਸਖਤੀ ਕਰਾਂਗੇ ਤੇ ਉਹਨਾਂ ਜੋ ਵੀ ਹੋਇਆ ਬਣਦੀ ਉਹਨਾਂ ਕਾਰਵਾਈ ਕਰਾਂਗੇ।
ਅਕਸਰ SGPC ਬਹੁਤ ਸਾਰੇ ਵਾਅਦੇ ਅਤੇ ਦਾਅਵੇ ਕਰਦੀ ਹੈ, ਪਰ ਉਹਨਾਂ ਦੇ ਵਿੱਚੋਂ ਕਿੰਨੇ ਕੀ ਪੂਰੇ ਹੁੰਦੇ ਨੇ, ਤੁਸੀਂ ਸਭ ਬਾਖੂਬੀ ਜਾਣਦੇ ਹੋ। ਬੀਤੇ ਦਿਨੀ ਇੱਕ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਰਿਕਰਮਾ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਵੀਡੀਓਗ੍ਰਾਫੀ ਕਰਨ ਤੋਂ ਪੂਰੇ ਤੌਰ ਤੇ ਰੋਕ ਲਾ ਦਿੱਤੀ ਗਈ ਸੀ, ਪਰ ਹੁਣ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ SGPC ਦਾ ਜੋ ਪ੍ਰਤੀਕਰਮ ਹੈ, ਤੁਹਾਡੇ ਸਾਹਮਣੇ ਹੀ ਹੈ। ਤੇ ਨਾਲ ਹੀ ਅਗਰ ਗੱਲ ਕੀਤੀ ਜਾਵੇ ਤਾਂ ਬੇਰ ਸਾਹਿਬ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਇੱਕ ਦਰਸ਼ਨੀ ਡਿਉਢੀ ਬਣਾਉਣ ਦੀ ਵੀ ਪਲੈਨਿੰਗ ਕੀਤੀ ਗਈ ਤੇ ਨਾਲ ਹੀ ਪ੍ਰਬੰਧਕੀ ਦਫ਼ਤਰ ਵੀ ਬਣਾਉਣ ਦੀ ਚਰਚਾ ਹੋਈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਜੋ ਸ਼ਤਾਬਦੀ ਦੇ ਰੂਪ ਦੇ ਵਿੱਚ 550 ਸਾਲਾ ਪੁਰਬ ਜਿਹੜਾ ਹੈ, ਉਹ ਇਸ ਮਹਾਨ ਧਰਤੀ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਬੜਾ ਲੰਮਾ ਸਮਾਂ ਇਸ ਸੁਲਤਾਨਪੁਰ ਦੀ ਧਰਤੀ ਤੇ ਰਹਿ ਕੇ ਆਪਣਾ ਉਹਨਾਂ ਨੇ ਜੀਵਨ ਬਤੀਤ ਕੀਤਾ, ਇਹੀ ਉਹ ਮਹਾਨ ਧਰਤੀ ਹੈ ਜਿੱਥੋਂ ਚੱਲ ਕੇ ਉਹਨਾਂ ਨੇ ਸਾਰੇ ਸੰਸਾਰ ਦਾ ਗਠਨ ਕੀਤਾ ਹੈ। ਸੋ ਕਿਉਂਕਿ ਅੱਜ ਸਾਰੇ ਸੰਸਾਰ ਦੀਆਂ ਜਿਹੜੇ ਨਜ਼ਰਾਂ ਨੇ ਉਹ ਸੁਲਤਾਨਪੁਰ ਦੀ ਧਰਤੀ ਦੇ ਉੱਤੇ ਲੱਗੀਆਂ ਹੋਈਆਂ ਨੇ। ਮੇਨ ਸਮਾਗਮ ਜਿਹੜੇ ਨੇ ਸੁਲਤਾਨਪੁਰ ਦੀ ਇਸ ਪਾਵਨ ਧਰਤੀ ਤੇ ਹੋਣੇ ਨੇ ਜੋ 550 ਸਾਲਾਂ ਨੂੰ ਸਮਰਪਿਤ ਨੇ। ਤੇ 12 ਨਵੰਬਰ ਨੂੰ ਬਹੁਤ ਵੱਡੀ ਪੱਧਰ ਤੇ ਜਿਹੜਾ ਹੈ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਦਾ ਪੁਰਬ ਇਹ 550 ਸਾਲਾਂ ਦਾ ਮਨਾਇਆ ਜਾਣਾ। ਸੋ ਉਹਨਾਂ ਦੀਆਂ ਤਿਆਰੀਆਂ ਸੰਬੰਧੀ ਉਹਨਾਂ ਦੀ ਸਾਰੀਆਂ ਰੂਪਰੇਖਾ ਤਿਆਰ ਕਰਨੀਆਂ, ਇੱਥੋਂ ਦੇ ਸਾਰੇ ਪ੍ਰਬੰਧਾਂ ਬਾਰੇ ਜੋ ਵੀ ਜਾਇਜ਼ਾ ਲੈਣਾ, ਉਹ ਸਾਡੇ ਸਾਰੇ ਅੱਜ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਾਰੇ ਆਏ ਨੇ, ਸਕੱਤਰ ਸਾਹਿਬ ਆਏ ਨੇ, ਹੋਰ ਸਾਰੇ ਅਧਿਕਾਰੀ ਵੀ ਇੱਥੇ ਸਾਰੇ ਪਹੁੰਚੇ ਨੇ। ਉਹਨਾਂ ਦਾ ਸਾਰਾ ਅਸੀਂ ਇੱਥੇ ਵਿਚਾਰ ਵਟਾਂਦਰਾ ਕਰਦੇ ਹਾਂ ਵੀ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋਣ, ਔਰ ਸਾਰੇ ਉਹ ਅਸੀਂ ਬੜਾ ਡੀਪਲੀ ਤੌਰ 'ਤੇ ਜਾ ਕੇ ਸਾਰਾ ਪ੍ਰਬੰਧਾਂ ਦੇ ਬਾਰੇ ਜਾਇਜ਼ਾ ਲਿਆ ਹੈ। ਇਸੇ ਤਰ੍ਹਾਂ ਇੱਥੇ ਇੱਕ ਦਰਸ਼ਨ ਡਿਉਢੀ ਬਣਾਈ ਜਾਣੀ ਹੈ ਸਾਹਮਣੇ ਗੁਰਦੁਆਰਾ ਬੇਰ ਸਾਹਿਬ ਦੇ ਉੱਤੇ, ਉਹਦਾ ਵੀ ਸਾਰੀ ਵਿਚਾਰ ਵਟਾਂਦਰਾ ਕੀਤਾ ਗਾ। ਇੱਥੇ ਇੱਕ ਪ੍ਰਬੰਧਕੀ ਕੰਪਲੈਕਸ ਬਣਨਾ ਹੈ ਜਿਹਦੇ ਵਿੱਚ ਸਾਰੇ ਦਫ਼ਤਰ ਹੋਣਗੇ, ਸਾਡੇ ਮੈਨੇਜਰ ਸਾਹਿਬ ਦਫ਼ਤਰ ਹੋਣਗੇ ਅਤੇ ਮੀਟਿੰਗ ਹਾਲ ਵਗੈਰਾ ਬਣਨਗੇ। ਉਹ ਸਾਰੀਆਂ ਗੱਲਾਂ ਅਸੀਂ ਡਿਸਕਸ ਕੀਤੀਆਂ ਨੇ ਸਾਰਿਆਂ ਨੇ ਬੈਠ ਕੇ, ਔਰ ਉਹਦਾ ਇਹ ਵੀ ਸੋਚਿਆ ਕਿ ਉਦੋਂ ਤੱਕ ਸਾਰੇ ਇਹ ਜਿੰਨੇ ਵੀ ਇਹ ਇਮਾਰਤਾਂ ਨੇ ਜਿਹੜੀਆਂ ਉਹ ਸੰਪੂਰਨ ਹੋ ਜਾਣ, ਤਾਂ ਕਿ ਲੋਕਾਂ ਨੂੰ ਜਿਹੜੀ ਸੁਵਿਧਾ ਹੈਗੀ ਉਹ ਮਿਲੇ, ਕਿਸੇ ਨੂੰ ਕੋਈ ਵੀ ਕਿਸੇ ਕਿਸਮ ਦੀ ਕਿਸੇ ਯਾਤਰੀ ਨੂੰ ਕੋਈ ਤਕਲੀਫ ਨਹੀਂ ਆਉਣੀ ਚਾਹੀਦੀ। ਇਸੇ ਤਰ੍ਹਾਂ ਦੀਆਂ ਸਾਰੇ ਅਸੀਂ ਜਿਹੜਾ ਅੱਜ ਦੀ ਮੀਟਿੰਗ ਕੀਤੀ ਗਈ ਹੈ। ਔਰ ਇਹ ਅੱਜ ਦੀ ਨਹੀਂ, ਮੈਂ ਤਕਰੀਬਨ ਹਰ 10, 12, 15 ਦਿਨਾਂ ਬਾਅਦ ਇੱਕ ਅਸੀਂ ਮੀਟਿੰਗ ਇੱਥੇ ਅਸੀਂ ਕਰਿਆ ਕਰਾਂਗੇ ਇਸ ਧਰਤੀ ਦੇ ਉੱਤੇ ਆ ਕੇ, ਤਾਂ ਕਿ ਸਾਡੇ ਜਿੰਨੇ ਵੀ ਇਹ ਪ੍ਰਬੰਧਕੀ ਕੰਮ ਚੱਲ ਰਹੇ ਨੇ ਤਾਂ ਕਿ ਉਹਨਾਂ ਨੂੰ ਵੀ ਤੇਜ਼ੀ ਲਿਆਈਏ ਅਤੇ ਉਹ ਨਵੰਬਰ ਤੱਕ ਸਾਰੇ ਅਸੀਂ ਸੰਪੂਰਨ ਕਰਨੇ ਚਾਹੁੰਦੇ ਹਾਂ ਕਿ ਉਦੋਂ ਤੱਕ ਸਾਰੀ ਇਹ ਸਾਡੇ ਜੋ ਪ੍ਰਬੰਧ ਚੱਲ ਰਹੇ ਨੇ ਉਦੋਂ ਤੱਕ ਸੰਪੂਰਨ ਹੋ।
ਪਰ ਇੱਕ ਪਾਸੇ ਤਾਂ ਅਸੀਂ ਦਰਸ਼ਨੀ ਡਿਉੜੀਆਂ ਬਣਾਉਣ ਦੀ ਗੱਲ ਕਰ ਰਹੇ ਹਾਂ ਤੇ ਦੂਜੇ ਪਾਸੇ ਸਾਡੀਆਂ ਇਤਿਹਾਸਿਕ ਦਰਸ਼ਨੀ ਡਿਉੜੀਆਂ ਢਾਈਆਂ ਜਾ ਰਹੀਆਂ ਨੇ, ਢਹਿ ਢੇਰੀ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਉੱਤੇ ਸਿਰਫ 3 ਮੈਂਬਰਾਂ ਦੀ ਕਮੇਟੀ ਬਣਾ ਕੇ ਖਾਨਾ ਪੂਰਤੀ ਕਰ ਦਿੱਤੀ ਜਾਂਦੀ ਹੈ ਤੇ SGPC ਪ੍ਰਧਾਨ ਇਹ ਗੱਲ ਕਹਿੰਦੇ ਨੇ ਕਿ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ।
ਦੇਖੋ, ਇੱਕ ਤਾਂ ਅਸੀਂ ਇਹਦੇ ਸੰਬੰਧ 'ਚ ਅਸੀਂ ਇੱਕ ਕਮੇਟੀ ਵੀ ਅੱਜ ਬਣਾਈ ਹੈ ਅੱਜ, ਜਿਹਦੇ ਸਾਰੇ ਟੈਕਨੀਕਲ ਬੰਦੇ, ਮੈਨੂੰ ਪੁਰਾਤਨ ਜਿਹੜੇ ਸਾਂਭ ਸੰਭਾਲ ਦੀ ਜਿਨ੍ਹਾਂ ਨੂੰ ਤਜਰਬਾ ਹੈ, ਉਹੋ ਜਿਹੇ ਬੰਦੇ ਅਸੀਂ ਨਾਲ ਰਹਿ ਰਹੇ ਹਾਂ ਵੀ ਪੁਰਾਣੀਆਂ ਇਮਾਰਤਾਂ ਨੂੰ ਸੰਭਾਲਣਾ ਜਾਂ ਕੋਈ ਚੀਜ਼ਾਂ ਨੂੰ ਸੰਭਾਲਣਾ, ਜਿਹੜੇ ਇਸ ਤਜਰਬਾ ਰੱਖਦੇ ਨੇ, ਉਹਨਾਂ ਤਜਰਬੇਕਾਰ ਬੰਦਿਆਂ ਦੀ ਅਸੀਂ ਇੱਕ ਕਮੇਟੀ ਬਣਾਈ ਹੈਗੀ ਔਰ ਉਹ ਕਮੇਟੀ ਸਾਡੇ ਸਾਰੇ ਇਹਨਾਂ ਬਾਰੇ ਪੂਰਾ ਦੇਖਿਆ ਕਰੇਗੀ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਅਸੀਂ ਸਾਰਾ ਉਹ ਗੱਲ ਦਾ ਅਸੀਂ ਧਿਆਨ ਰੱਖਾਂਗੇ।
ਉਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਬੇਰ ਸਾਹਿਬ ਦੇ ਨੇੜੇ ਚੱਲ ਰਹੇ ਸੀਵਰੇਜ ਪਲਾਂਟ ਦੀ ਤਾਂ ਤੇ ਉਸ ਦੇ ਉੱਤੇ ਪ੍ਰਦੂਸ਼ਣ ਬੋਰਡ ਕੋਈ ਕਾਰਵਾਈ ਨਹੀਂ ਕਰ ਰਿਹਾ। ਇਸ ਵਾਸਤੇ ਵੀ gobind singh longowal ਨੇ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਾਈ ਕਿ ਇਸ ਸੀਵਰੇਜ ਪਲਾਂਟ ਨੂੰ ਜਲਦ ਤੋਂ ਜਲਦ ਬੰਦ ਕੀਤਾ ਜਾਵੇ, ਸਿੱਖ ਕੌਮ ਦੀਆਂ ਧਾਰਮਿਕ ਭਾਵਨਾਵਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ।
ਸੀਵਰੇਜ ਪਲਾਂਟ ਦੀ ਅਸੀਂ ਗੱਲ ਕੀਤੀ ਸੀ, ਇੱਥੇ ਆਇਆ ਟ੍ਰੀਟਮੈਂਟ ਲੱਗਿਆ ਹੋਇਆ, ਉਹ ਬੜਾ ਨਜ਼ਦੀਕ ਹੈ। ਅਸੀਂ ਚਿੱਠੀ ਵੀ ਸਰਕਾਰ ਨੂੰ ਲਿਖੀ ਹੈ, ਲੇਕਿਨ ਅਜੇ ਤੱਕ ਸ਼ਹਿਰ ਤੋਂ ਇਹਨੂੰ ਬਾਹਰ ਨਹੀਂ ਕੱਢਿਆ ਗਿਆ। ਉਹ 'ਤੇ ਕੋਈ ਬਹੁਤੀ ਤਵੱਜੋ ਨਹੀਂ ਸਰਕਾਰ ਨੇ ਦਿੱਤੀ। ਅਸੀਂ ਅੱਜ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹ ਗੁਰੂ ਸਾਹਿਬ ਦਾ ਐਡਾ ਵੱਡਾ ਇੱਥੇ ਪੁਰਬ ਮਨਾਇਆ ਜਾ ਰਿਹਾ, 550 ਸਾਲਾ ਦਿਵਸ ਮਨਾਇਆ ਜਾ ਰਿਹਾ, ਤੇ ਇਹਨੂੰ ਜਲਦ ਤੋਂ ਜਲਦੀ ਬਾਹਰ ਕੱਢਣ ਤਾਂ ਕਿ ਲੱਖਾਂ ਦੇ ਲੋਕ ਗਿਣਤੀ 'ਚ ਇੱਥੇ ਆਉਣਗੇ ਤਾਂ ਉੱਥੋਂ ਬਦਬੂ ਆ ਰਹੀ ਹੈਗੀ, ਇਹਨੂੰ ਬਾਹਰ ਕੱਢਣਾ ਚਾਹੀਦਾ ਹੈ। ਚਿੱਠੀਆਂ ਲਿਖੀਆਂ ਹੋਈਆਂ ਨੇ ਸਰ, CM ਸਾਹਿਬ ਨੂੰ ਚਿੱਠੀ ਵੀ ਲਿਖੀ ਹੋਈ ਹੈ। ਮੈਨੂੰ ਹਾਂ, ਕਾਰਵਾਈ ਅਜੇ ਤੱਕ ਕੋਈ ਨਹੀਂ ਹੋਈ ਇਹਦੇ 'ਤੇ।
ਗੁਰਪਿਆਰਿਓ, ਸਿੱਖ ਕੌਮ ਦੇ ਅਜਿਹੇ ਬਹੁਤ ਸਾਰੇ ਮਸਲੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਨੀ ਬਣਦੀ ਹੈ, ਪਰ ਅਸੀਂ 550 ਸਾਲਾ ਪ੍ਰਕਾਸ਼ ਪੁਰਬ ਬਹੁਤ ਜ਼ੋਰ ਸ਼ੋਰ ਦੇ ਨਾਲ ਮਨਾਉਣ ਦੀ ਤਿਆਰੀ ਦੇ ਵਿੱਚ ਜੁਟੇ ਹੋਏ ਹਾਂ। ਅਸੀਂ ਇਸ ਨੂੰ ਅਜਿਹਾ ਮਨਾਉਣਾ ਚਾਹੁੰਦੇ ਹਾਂ ਕਿ ਰਹਿੰਦੀ ਦੁਨੀਆ ਤੱਕ ਇਸ ਪ੍ਰਕਾਸ਼ ਪੁਰਬ ਨੂੰ ਯਾਦ ਰੱਖਿਆ ਜਾਵੇ, ਯਾਦ ਕੀਤਾ ਜਾਵੇ। ਪਰ ਦੂਸਰੇ ਪਾਸੇ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਸਾਡੇ ਇਤਿਹਾਸ ਨਾਲ ਜੁੜੇ ਹੋਏ ਜਿੰਨੇ ਵੀ ਇਤਿਹਾਸਿਕ ਤੱਥ ਹੈ ਨੇ, ਇਤਿਹਾਸਿਕ ਗੁਰੂ ਘਰ ਹੈ ਨੇ, ਉਹ ਕਿਤੇ ਸਾਡੇ ਹੱਥਾਂ ਤੋਂ ਨਾ ਖੁੱਸ ਜਾਣ। ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦੀ ਗੱਲ ਹੋਵੇ ਜਾਂ ਡਾਂਗਮਾਰ ਸਾਹਿਬ ਦੀ ਗੱਲ ਹੋਵੇ ਜਾਂ ਚਿੰਗਟੋਂਗ ਦੀ, ਜਿੰਨੇ ਵੀ ਇਹ ਗੁਰੂ ਘਰ ਹੈ ਨੇ, ਬੇਸ਼ੱਕ ਹਰਿਦੁਆਰ ਦੇ ਵਿੱਚ ਹੈ ਤੇ ਚਾਹੇ ਸਿੱਕਿਮ ਦੇ ਵਿੱਚ, ਇਹ ਗੁਰੂ ਘਰ ਸਿੱਖ ਕੌਮ ਤੋਂ ਕਦੇ ਖੁੱਸਣੇ ਨਹੀਂ ਚਾਹੀਦੇ। ਪਰ ਕੁਝ ਮਸੰਦ ਲੱਗੇ ਹੋਏ ਨੇ ਜੋ ਇਹਨਾਂ ਗੁਰੂ ਘਰਾਂ ਨੂੰ ਭਗਵੇਂ ਏਜੰਡੇ ਹੇਠ ਵੇਚਣ ਦੀ ਤਿਆਰੀ ਦੇ ਵਿੱਚ ਜੁਟੇ ਹੋਏ ਨੇ। ਇਸ ਕਰਕੇ ਸਾਰੀ ਦੀ ਸਾਰੀ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਚਾਹੀਦਾ ਹੈ ਕਿ ਜੋ ਇਹਨਾਂ ਇਤਿਹਾਸਿਕ ਸਥਾਨਾਂ ਨੂੰ ਬਚਾਉਣ ਵਾਸਤੇ ਦਿਨ ਰਾਤ ਇੱਕ ਕਰ ਰਹੇ ਨੇ, ਉਹਨਾਂ ਦਾ ਸਾਥ ਦਈਏ ਅਤੇ ਸਿੱਖ ਕੌਮ ਦੀ ਵਿਰਾਸਤ ਸਿੱਖ ਕੌਮ ਦੇ ਕੋਲ ਵਾਪਸ ਲੈ ਕੇ ਆਈਏ, ਤਾਂ ਜੋ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਪ੍ਰਕਾਸ਼ ਪੁਰਬ ਵਾਕਈ ਹੀ ਰਹਿੰਦੀ ਦੁਨੀਆ ਤੱਕ ਯਾਦਗਾਰ ਰਹੇ। ਪਰ ਜੇਕਰ ਇਹ ਗੁਰੂ ਘਰ ਸਾਡੇ ਹੱਥਾਂ ਤੋਂ ਖੁੱਸ ਜਾਂਦੇ ਨੇ ਤਾਂ ਫਿਰ ਬਾਬੇ ਨਾਨਕ ਦੇ 550 ਸਾਲਾ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਮਨਾਉਣ ਦੀ ਥਾਂ ਤੇ ਕਿਤੇ ਨਾ ਕਿਤੇ ਸਿੱਖ ਸੰਗਤ ਦੇ ਅੰਦਰ ਇਤਿਹਾਸਿਕ ਗੁਰੂ ਘਰ ਖੁੱਸਣ ਦਾ ਰੋਸ਼ ਹੋਵੇਗਾ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। Gurbani Akhand Bani ਵਾਸਤੇ ਸੁਲਤਾਨਪੁਰ ਲੋਧੀ ਤੋਂ ਨਿਰਮਲ ਸਿੰਘ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਜੋ ਸ਼ਤਾਬਦੀ ਦੇ ਰੂਪ ਦੇ ਵਿੱਚ 550 ਸਾਲਾ ਪੁਰਬ ਜਿਹੜਾ ਹੈ, ਉਹ ਇਸ ਮਹਾਨ ਧਰਤੀ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਬੜਾ ਲੰਮਾ ਸਮਾਂ ਇਸ ਸੁਲਤਾਨਪੁਰ ਦੀ ਧਰਤੀ ਤੇ ਰਹਿ ਕੇ ਆਪਣਾ ਉਹਨਾਂ ਨੇ ਜੀਵਨ ਬਤੀਤ ਕੀਤਾ, ਇਹੀ ਉਹ ਮਹਾਨ ਧਰਤੀ ਹੈ ਜਿੱਥੋਂ ਚੱਲ ਕੇ ਉਹਨਾਂ ਨੇ ਸਾਰੇ ਸੰਸਾਰ ਦਾ ਪਰਯਟਨ ਕੀਤਾ ਹੈ। ਸੋ ਕਿਉਂਕਿ ਅੱਜ ਸਾਰੇ ਸੰਸਾਰ ਦੀਆਂ ਜਿਹੜੇ ਨਜ਼ਰਾਂ ਨੇ ਉਹ ਸੁਲਤਾਨਪੁਰ ਦੀ ਧਰਤੀ ਦੇ ਉੱਤੇ ਲੱਗੀਆਂ ਹੋਈਆਂ ਨੇ। ਮੇਨ ਸਮਾਗਮ ਜਿਹੜੇ ਨੇ ਸੁਲਤਾਨਪੁਰ ਦੀ ਇਸ ਪਾਵਨ ਧਰਤੀ ਤੇ ਹੋਣੇ ਨੇ, ਜੋ 550 ਸਾਲਾਂ ਨੂੰ ਸਮਰਪਿਤ ਨੇ। ਤੇ 12 ਨਵੰਬਰ ਨੂੰ ਬਹੁਤ ਵੱਡੀ ਪੱਧਰ ਤੇ ਜਿਹੜਾ ਹੈ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਦਾ ਪੁਰਬ ਇਹ 550 ਸਾਲਾਂ ਦਾ ਮਨਾਇਆ ਜਾਣਾ। ਸੋ ਉਹਨਾਂ ਦੀਆਂ ਤਿਆਰੀਆਂ ਸੰਬੰਧੀ ਉਹਨਾਂ ਦੀ ਸਾਰੀਆਂ ਰੂਪਰੇਖਾ ਤਿਆਰ ਕਰਨੀਆਂ, ਇੱਥੋਂ ਦੇ ਸਾਰੇ ਪ੍ਰਬੰਧਾਂ ਬਾਰੇ ਜੋ ਵੀ ਜਾਇਜ਼ਾ ਲੈਣਾ, ਉਹ ਸਾਡੇ ਸਾਰੇ ਅੱਜ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਾਰੇ ਆਏ ਨੇ, ਸਕੱਤਰ ਸਾਹਿਬ ਆਏ ਨੇ, ਹੋਰ ਸਾਰੇ ਅਧਿਕਾਰੀ ਵੀ ਇੱਥੇ ਸਾਰੇ ਪਹੁੰਚੇ ਨੇ। ਉਹਨਾਂ ਦਾ ਸਾਰਾ ਅਸੀਂ ਇੱਥੇ ਵਿਚਾਰ ਵਟਾਂਦਰਾ ਕਰਦੇ ਹਾਂ ਵੀ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋਣ, ਔਰ ਸਾਰੇ ਉਹ ਅਸੀਂ ਬੜਾ ਡੀਪਲੀ ਤੌਰ 'ਤੇ ਜਾ ਕੇ ਸਾਰਾ ਪ੍ਰਬੰਧਾਂ ਦੇ ਬਾਰੇ ਜਾਇਜ਼ਾ ਲਿਆ ਹੈ। ਇਸੇ ਤਰ੍ਹਾਂ ਇੱਥੇ ਇੱਕ ਦਰਸ਼ਨ ਡਿਉਢੀ ਬਣਾਈ ਜਾਣੀ ਹੈ ਸਾਹਮਣੇ ਗੁਰਦੁਆਰਾ ਬੇਰ ਸਾਹਿਬ ਦੇ ਉੱਤੇ, ਉਹਦਾ ਵੀ ਸਾਰੀ ਵਿਚਾਰ ਵਟਾਂਦਰਾ ਕੀਤਾ ਗਾ। ਇੱਥੇ ਇੱਕ ਪ੍ਰਬੰਧਕੀ ਕੰਪਲੈਕਸ ਬਣਨਾ ਹੈ ਜਿਹਦੇ ਵਿੱਚ ਸਾਰੇ ਦਫ਼ਤਰ ਹੋਣਗੇ, ਸਾਡੇ ਮੈਨੇਜਰ ਸਾਹਿਬ ਦਫ਼ਤਰ ਹੋਣਗੇ ਅਤੇ ਮੀਟਿੰਗ ਹਾਲ ਵਗੈਰਾ ਬਣਨਗੇ। ਉਹ ਸਾਰੀਆਂ ਗੱਲਾਂ ਅਸੀਂ ਡਿਸਕਸ ਕੀਤੀਆਂ ਨੇ ਸਾਰਿਆਂ ਨੇ ਬੈਠ ਕੇ, ਔਰ ਉਹਦਾ ਇਹ ਵੀ ਸੋਚਿਆ ਕਿ ਉਦੋਂ ਤੱਕ ਸਾਰੇ ਇਹ ਜਿੰਨੇ ਵੀ ਇਹ ਇਮਾਰਤਾਂ ਨੇ ਜਿਹੜੀਆਂ ਉਹ ਸੰਪੂਰਨ ਹੋ ਜਾਣ, ਤਾਂ ਕਿ ਲੋਕਾਂ ਨੂੰ ਜਿਹੜੀ ਸੁਵਿਧਾ ਹੈਗੀ ਉਹ ਮਿਲੇ, ਕਿਸੇ ਨੂੰ ਕੋਈ ਵੀ ਕਿਸੇ ਕਿਸਮ ਦੀ ਕਿਸੇ ਯਾਤਰੀ ਨੂੰ ਕੋਈ ਤਕਲੀਫ ਨਹੀਂ ਆਉਣੀ ਚਾਹੀਦੀ। ਇਸੇ ਤਰ੍ਹਾਂ ਦੀਆਂ ਸਾਰੇ ਅਸੀਂ ਜਿਹੜਾ ਅੱਜ ਦੀ ਮੀਟਿੰਗ ਕੀਤੀ ਗਈ ਹੈ। ਔਰ ਇਹ ਅੱਜ ਦੀ ਨਹੀਂ, ਮੈਂ ਤਕਰੀਬਨ ਹਰ 10, 12, 15 ਦਿਨਾਂ ਬਾਅਦ ਇੱਕ ਅਸੀਂ ਮੀਟਿੰਗ ਇੱਥੇ ਅਸੀਂ ਕਰਿਆ ਕਰਾਂਗੇ ਇਸ ਧਰਤੀ ਦੇ ਉੱਤੇ ਆ ਕੇ, ਤਾਂ ਕਿ ਸਾਡੇ ਜਿੰਨੇ ਵੀ ਇਹ ਪ੍ਰਬੰਧਕੀ ਕੰਮ ਚੱਲ ਰਹੇ ਨੇ ਤਾਂ ਕਿ ਉਹਨਾਂ ਨੂੰ ਵੀ ਤੇਜ਼ੀ ਲਿਆਈਏ ਅਤੇ ਉਹ ਨਵੰਬਰ ਤੱਕ ਸਾਰੇ ਅਸੀਂ ਸੰਪੂਰਨ ਕਰਨੇ ਚਾਹੁੰਦੇ ਹਾਂ ਕਿ ਉਦੋਂ ਤੱਕ ਸਾਰੀ ਇਹ ਸਾਡੇ ਜੋ ਪ੍ਰਬੰਧ ਚੱਲ ਰਹੇ ਨੇ ਉਦੋਂ ਤੱਕ ਸੰਪੂਰਨ ਹੋ।